ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਅੱਜ salwar 'ਚ ਵਲ ਪਾਉਣ, ਤੇ ਮੈਂ ਵਲ ਕਿਹੜੇ ਤਰੀਕੇ ਨਾਲ ਪਾਉਂਦੀ ਆ ਇਹ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆ, ਕਿਉਂਕਿ ਵਲਾਂ ਦੀ ਆਪਾਂ ਨੇ ਕਾਫੀ ਟਾਈਮ ਹੋ ਗਿਆ ਵੀਡੀਓ ਪਾਇਆ ਨੂੰ, ਤੇ ਆਪਾਂ ਨਵੇਂ ਸਿਰੇ ਤੋਂ ਦੁਬਾਰਾ ਵੀਡੀਓ ਫੇਰ ਅਪਲੋਡ ਕਰਨ ਲੱਗੇ ਆ। ਤੇ ਜਿਹੜੇ ਵਲ ਪਾਉਣੇ ਨੇ ਆਪਾਂ ਨੇ ਜੀ, salwar ਆਪਾਂ ਨੇ ਗੁੰਮ ਲਾਈਨਿੰਗ ਵਾਲੀ ਜੜੀ ਪਈ ਆ, ਤੇ ਇਹਦੇ ਵਿੱਚ ਪਾਉਣੇ ਨੇ ਜੀ ਆਪਾਂ ਨੇ ਵਲ। ਤੇ ਵਲ ਤੁਸੀਂ ਕਿੱਦਾਂ ਪਾਉਣੇ ਨੇ, ਇੱਕ ਆਸਣ ਇੱਧਰ ਹੋ ਗਿਆ ਤੁਹਾਡਾ, ਇੱਕ ਆਸਣ ਉੱਧਰ ਹੋ ਗਿਆ, ਠੀਕ ਹੈ ਜੀ। ਇੱਕ ਆਸਣ ਤੋਂ ਤੁਸੀਂ ਹੁਣ ਸੋਲਾਂ ਇੰਚ ਦਾ ਕੱਟ ਲਾ ਲੈਣਾ, ਠੀਕ ਹੈ। ਆ ਦੇਖੋ ਜੀ, ਉਰੇ ਤੋਂ ਉਰੇ ਸੋਲਾਂ ਇੰਚ ਦਾ ਕੱਟ ਲਾ ਲੈਣਾ ਆਪਾਂ ਨੇ, ਠੀਕ ਹੈ ਜੀ। ਇਹ ਕੱਟ ਲਾਉਣ ਤੋਂ ਬਾਅਦ ਆਪਾਂ ਨੇ ਇਧਰੋਂ ਵਲ ਪਾਉਣੇ ਸ਼ੁਰੂ ਕਰ ਦੇਣੇ ਦੂਜੇ ਆਸਣ ਤੋਂ। ਤੇ ਜਿਹੜੀ ਆਪਣੀ ਇਹ salwar ਹੈ ਜ਼ਿਆਦਾ ਭਾਰੀ ਨਹੀਂ ਹੈਗੀ, ਨਾਰਮਲ ਜੀ salwar ਹੈ, ਠੀਕ ਹੈ। ਤੇ ਉਰੇ ਤੋਂ ਡੇਢ ਡੇਢ ਇੰਚ ਦੀ ਸਿਲਾਈ ਛੱਡ ਕੇ ਤੁਸੀਂ ਉਰੇ ਤੋਂ ਵਲ ਚੱਕਣੇ ਸ਼ੁਰੂ ਕਰ ਦੇਣੇ ਆ, ਠੀਕ ਹੈ। ਤੇ ਜਿਹੜਾ ਉਰੇ ਆਪਣੇ ਆ ਗਿਆ ਜੀ, ਇਹ ਆ ਗਿਆ ਸੈਂਟਰ ਵਾਲਾ ਵਲ, ਠੀਕ ਹੈ। ਇਹ ਸੈਂਟਰ ਵਾਲਾ ਵਲ ਤੁਸੀਂ ਚੱਕ ਕੇ ਪਾਉਣਾ ਹੈ, ਠੀਕ ਹੈ। ਜਿਵੇਂ ਕਿ ਹੁਣ ਆਪਾਂ ਉਰੇ ਤੋਂ ਪਾ ਰਹੇ ਹਾਂ ਨਾ, salwar ਆਪਣੀ ਹੌਲੀ ਹੈ ਤੇ ਇੱਕ ਜਿਹੜਾ ਸੈਂਟਰ ਵਾਲਾ ਵਲ ਹੈ ਆਪਾਂ ਚੱਕ ਕੇ ਪਾ ਰਹੇ ਹਾਂ, ਠੀਕ ਹੈ। ਇਹ ਨਾ ਜਿਵੇਂ ਹੌਲੀ salwar ਹੈ, ਇਹਦਾ ਵਲ ਦੇਖਦੇ ਹਾਂ ਆਪਾਂ ਕਿੰਨੇ ਤੇ ਆਇਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਠੀਕ ਹੈ ਜੀ। ਇਹ ਹੌਲੀ salwar ਹੈ ਤਾਂ ਕਰਕੇ ਸੱਤ ਤੇ ਆ ਗਿਆ। ਜੇ ਤੁਸੀਂ ਥੋੜੀ ਜਿਹੀ ਭਾਰੀ ਬਣਾਉਣਾ ਚਾਹੁੰਦੇ ਆ, ਜਿਵੇਂ ਕਿ ਭਾਰੀ salwar ਹੁੰਦੀ ਆ, ਤਾਂ ਉਹਦਾ ਵਲ ਤੁਸੀਂ ਇਹ ਨਾ ਜਿਹੜਾ ਸੈਂਟਰ ਵਾਲਾ ਵਲ ਹੈ ਇਹ ਤੁਹਾਡਾ ਅੱਠਵਾਂ ਜਾਂ ਨੌਵਾਂ ਵਲ ਆਉਣਾ ਚਾਹੀਦਾ, ਠੀਕ ਹੈ। ਟੱਕ ਤੋਂ ਆਪਾਂ ਦੋ ਕੁ ਇੰਚ ਛੱਡ ਕੇ ਉਰੇ ਤੋਂ ਵਲ ਚੱਕਣ ਲੱਗੇ ਹਾਂ, ਠੀਕ ਹੈ। ਤੇ ਏਦਾਂ ਆਪਣਾ ਹੌਲੀ salwar ਦੇ ਵਿੱਚ ਵਲ ਪਾ ਸਕਦੇ ਹਾਂ। ਬਸ ਏਦਾਂ ਇੱਕ ਪਾਸੇ ਵਲ ਪਾ ਲਏ ਤੇ ਦੂਜੇ ਪਾਸੇ ਫਿਰ ਇੱਧਰੋਂ ਸ਼ੁਰੂ ਕਰਨ ਲੱਗੇ ਹੁਣ। ਤੇ ਹਾਂਜੀ, ਆਪਾਂ ਨੇ ਨਾ ਏਦਾਂ ਵਲ ਪਾ ਲੈਣੇ ਆ, ਠੀਕ ਆ। ਦੋਨਾਂ ਸਾਈਡਾਂ ਤੇ ਆਪਣੇ ਪੂਰੇ ਪੂਰੇ ਵਲ ਆ ਗਏ, ਠੀਕ ਆ। ਤੇ ਐਵੇਂ ਵਲ ਪਾ ਕੇ ਫਿਰ ਉਹ ਤੋਂ ਬਾਅਦ ਆਪਾਂ ਨੇ ਬੈਲਟ ਤਿਆਰ ਕਰਨੀ ਹੈ। ਤੇ ਹਾਂਜੀ, ਹੁਣ ਨਾ ਆਪਾਂ ਬੈਲਟ ਜੜਨ ਲੱਗੇ ਆ। ਬੈਲਟ ਕਿਵੇਂ ਜੜਨੀ ਆ ਤੁਸੀਂ ਨਾ, ਜਿਵੇਂ ਕਿ ਇਹ salwar ਏਦਾਂ ਪਈ ਆ ਹਨਾ, ਤੇ ਵਲ ਉੱਪਰਲੀ ਸਾਈਡ ਮਤਲਬ ਸਿੱਧੇ ਪਾਸਾ ਉੱਪਰ ਹੈ, ਤੇ ਉੱਪਰ ਇਹਦੇ ਬੈਲਟ ਪੁੱਠੀ ਰੱਖ ਲੈਣੀ ਆਪਾਂ ਨੇ। ਰੱਖਣ ਤੋਂ ਬਾਅਦ ਚਾਹੇ ਤੁਸੀਂ salwar ਹੈ ਜਿਹੜੀ ਪੁੱਠੀ ਵੀ ਕਰ ਸਕਦੇ ਆ, ਠੀਕ ਆ। ਜਿਵੇਂ ਐਵੇਂ ਤੁਸੀਂ ਰੱਖ ਕੇ ਉਰੇ ਤੋਂ ਸਿਲਾਈ ਸਟਾਰਟ ਕਰ ਦੇਣੀ ਹੈ।
ਐਦਾਂ, ਠੀਕ ਹੈ। ਆ ਦੇਖੋ ਜੀ, ਜਿਹੜੇ ਬੈਕ ਸਾਈਡ ਤੇ ਵਲ ਪੈਣੇ ਆ ਉਹ ਕਿਵੇਂ ਪੈਣਗੇ। ਨਾ ਦੇਖੋ ਜੀ, ਆਹ ਸਿਲਾਈ ਉਰੇ ਆਉਂਦੀ ਆ ਤੇ ਬੈਲਟ ਵਾਲੀ ਸਿਲਾਈ ਜਿਹੜੀ ਉਰੇ ਆਉਂਦੀ ਆ, ਠੀਕ ਹੈ। ਇਹ ਸਿਲਾਈ ਹੁਣ ਬਰਾਬਰ ਲੈ ਕੇ ਆਉਣੀ ਆ ਤਾਂ ਆਪਣਾ ਜਿਹੜਾ ਉਰੇ ਕੱਪੜਾ ਬਚ ਗਿਆ ਉਹਦਾ ਵਲ ਅੰਦਰ ਨੂੰ ਪੈ ਜਾਣਾ, ਠੀਕ ਹੈ। ਆਹ ਦੇਖੋ ਜੀ, ਆਹ ਸਿਲਾਈ ਇੱਥੇ ਆ ਗਈ, ਆਹ ਸਿਲਾਈ ਇੱਥੇ ਆ ਗਈ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਕੱਪੜੇ ਨੂੰ ਚੱਕਣਾ ਤੇ ਉਰੇ ਆਪਾਂ ਨੇ ਵਲ ਪਾ ਦੇਣਾ ਤੇ ਆਹ ਸਿਲਾਈ ਹੈ ਜਿਹੜੀ ਇਹਦੇ ਬਰਾਬਰ ਆ ਜਾਣੀ, ਠੀਕ ਹੈ ਜੀ। ਆਹ ਵਲ ਆਪਾਂ ਨੇ ਆਪਣੇ ਵੱਲ ਨੂੰ ਪਾ ਦੇਣਾ, ਠੀਕ ਹੈ। ਐਵੇਂ ਵਲ ਪਾ ਕੇ ਉਰੇ ਤੱਕ ਆ ਗਏ। ਉਸ ਤੋਂ ਬਾਅਦ ਆਪਾਂ ਨੇ salwar ਚੱਕਣੀ, ਬੈਲਟ ਦੇ ਵਿੱਚ ਨੂੰ ਕੱਢ ਕੇ ਇੱਧਰਲੀ ਸਾਈਡ ਤੋਂ ਨਾਪਣਾ ਸ਼ੁਰੂ ਕਰ ਦੇਣਾ ਆਪਣੇ, ਠੀਕ ਹੈ। ਵਲਾਂ ਨੂੰ ਏਦਾਂ ਨਾਪਦਿਆਂ ਨੇ ਜਾਈ ਜਾਣਾ ਤੇ ਜਿਹੜੇ ਨਾਪਦਿਆਂ ਨੇ ਜਾਈ ਜਾਣਾ ਤਾਂ ਇੱਥੇ ਆ ਕੇ ਆਪਣਾ ਕੱਪੜਾ ਜਿਹੜਾ ਵਾਧੂ ਹੈ ਬਚ ਜਾਣਾ ਤੇ ਇਹਦਾ ਆਪਾਂ ਨੇ ਉਰੇ ਚੱਕ ਕੇ ਏਦਾਂ ਪਰਲੀ ਸਾਈਡ ਨੂੰ ਮੂੰਹ ਕਰਕੇ ਵਲ ਪਾ ਦੇਣਾ, ਠੀਕ ਹੈ। ਇੱਕ ਵਲ ਆਪਣੇ ਵੱਲ ਨੂੰ ਪਾਉਣਾ, ਇੱਕ ਵਲ ਦੂਜੇ ਪਾਸੇ ਨੂੰ ਪਾਉਣਾ। ਤੁਸੀਂ ਐਵੇਂ ਤੁਸੀਂ ਬੈਲਟ ਜੜ ਦੇਣੀ ਆ। ਬਹੁਤ ਹੀ ਸੌਖੇ ਤਰੀਕੇ ਨਾਲ ਵਲ ਨੇ ਇਹ, ਜੇ ਤੁਸੀਂ ਸਿੱਖ ਲਓਗੇ ਤਾਂ ਬਹੁਤ ਹੀ ਸੌਖਾ ਤਰੀਕਾ, ਕਦੇ ਉਲਝਣ ਦੀ ਲੋੜ ਨਹੀਂ ਪਊਗੀ ਤੁਹਾਨੂੰ, ਠੀਕ ਹੈ। ਤੇ salwar ਹੈ ਜਿਹੜੀ ਉਹ ਤੁਹਾਡੀ ਬਿਲਕੁਲ ਸਹੀ ਆਊਗੀ। ਆ ਦੇਖੋ ਜੀ, ਐਵੇਂ ਤੁਹਾਡੇ ਵਲ ਪੈ ਜਾਣੇ ਤੇ ਬੈਕ ਸਾਈਡ ਤੇ ਵੀ ਤੁਹਾਡੇ ਵਲ ਏਦਾਂ ਪੈ ਜਾਣੇ। salwar ਆਪਣੀ ਬਿਲਕੁਲ ਓਕੇ ਰੈਡੀ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਵਲਾਂ ਦਾ ਮੂੰਹ ਤੁਸੀਂ ਬੈਲਟ ਵੱਲ ਨੂੰ ਕਰ ਦੇਣਾ, ਮਤਲਬ ਕਿ ਉੱਪਰ ਨੂੰ ਕਰ ਦੇਣਾ। ਉੱਪਰ ਨੂੰ ਕਰਕੇ ਫਿਰ ਤੁਸੀਂ ਉਰੇ ਦੱਬਵੀਂ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਹੈ ਇੱਥੋਂ ਬਿਲਕੁਲ ਕਿਨਾਰੇ ਤੇ, ਠੀਕ ਆ। ਤੇ ਹਾਂਜੀ ਦੋਸਤੋ, ਆਪਣੇ ਇਦਾਂ ਵਲ ਪੈ ਜਾਣੇ ਆ, ਠੀਕ ਆ। ਫਰੰਟ ਔਰ ਬੈਕ ਤੇ ਵੀ ਬਿਲਕੁਲ ਵਲ ਤੁਹਾਡੇ ਓਕੇ ਆਉਣਗੇ, ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋਊਗੀ, ਤੁਹਾਡੀ ਮੂਹਰੀ ਨਹੀਂ ਘੁੰਮੂਗੀ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਵਲ ਪਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਜਿਹੜੀ salwar ਹੈ ਕਿੱਦਾਂ ਸੈੱਟ ਆਈ ਆ ਜਾਂ ਨਹੀਂ ਆਈ, ਠੀਕ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।